ਦੋਸਤੋ, ਆਓ ਜਾਣਦੇ ਹਾਂ ਸਾਈਕਲ ਦਾ ਇਤਿਹਾਸ। ਸਾਈਕਲ ਦਾ ਇਤਿਹਾਸ ਉੱਨੀਵੀਂ ਸਦੀ ਨਾਲ ਜੁੜਿਆ ਹੋਇਆ ਹੈ। ਜਰਮਨ ਦੇ ਇੱਕ ਆਦਮੀ ਬੈਰੋਨ ਕਾਰਲ ਬੋਨ ਡਰੈਸੋ ਨੇ ਸਾਈਕਲ ਵਰਗੀ ਦਿਖਣ ਵਾਲੀ ਚੀਜ਼ ਦੀ ਖੋਜ ਕੀਤੀ। ਇਸ ਨੂੰ ਸਾਈਕਲ ਦਾ ਪਹਿਲਾ ਰੂਪ ਕਹਿ ਸਕਦੇ ਹਾਂ। ਇਹ ਸਾਈਕਲ ਲੱਕੜ ਦਾ ਬਣਿਆ ਹੋਇਆ ਸੀ। ਇਸ ਦੇ ਵਿਚਕਾਰ ਆਦਮੀ ਬੈਠ ਕੇ ਇਸ ਨੂੰ ਆਪਣੇ ਪੈਰਾਂ ਨਾਲ ਅੱਗੇ ਵੱਲ ਧੱਕਦਾ ਸੀ। ਇਸ ਨੂੰ ਲੌਫ ਮਸ਼ੀਨ ਵੀ ਕਿਹਾ ਜਾਂਦਾ ਸੀ। ਡਰੈਸੋ ਦੇ ਇਸ ਡਿਜ਼ਾਈਨ ਵਿੱਚ ਕੁਝ ਬਦਲਾਅ ਕਰਕੇ ਇਸ ਨੂੰ ਇੰਗਲੈਂਡ ਭੇਜਿਆ ਗਿਆ, ਜਿੱਥੇ ਇਸ ਨੂੰ ਡੈਡੀ ਹਾਰਸ ਦਾ ਨਾਮ ਦਿੱਤਾ ਗਿਆ। ਇਹ ਸਾਈਕਲ ਲਗਭਗ ਚਾਲੀ ਸਾਲ ਤੱਕ ਲੋਕਾਂ ਵੱਲੋਂ ਇਸਤੇਮਾਲ ਕੀਤਾ ਗਿਆ। ਫਰਾਂਸ ਵਿੱਚ ਰਹਿਣ ਵਾਲੇ ਦੋ ਭਰਾ ਪੀਅਰ ਮੈਚਕੈਸਕੋ ਤੇ ਪੀਅਰ ਲੈਨਮੈਨ ਨੇ ਇਸ ਸਾਈਕਲ ਵਿੱਚ ਬੈਠਣ ਵਾਲੀ ਸੀਟ ਤੇ ਪੈਡਲ ਲਾ ਕੇ ਇਸ ਨੂੰ ਚਲਾਉਣਾ ਹੋਰ ਵੀ ਸੌਖਾ ਕਰ ਦਿੱਤਾ। ਅਠਾਰਾਂ ਸੌ ਚੌਂਹਠ ਵਿੱਚ ਆਏ ਇਸ ਸਾਈਕਲ ਦੇ ਮਾਡਲ ਨੂੰ ਲੋਕਾਂ ਵੱਲੋਂ ਬਹੁਤ ਪਸੰਦ ਕੀਤਾ ਗਿਆ। ਇਸ ਸਾਈਕਲ ਦਾ ਨਾਮ ਮੋਨੇਸਕਰ ਰੱਖਿਆ ਗਿਆ। ਅਠਾਰਾਂ ਸੌ ਉਣਹੱਤਰ ਵਿੱਚ ਯੂਜੀਨ ਮੇਅਰ ਨੇ ਇਸ ਦਾ ਇੱਕ ਹੋਰ ਮਾਡਲ ਤਿਆਰ ਕੀਤਾ। ਇਸ ਸਾਈਕਲ ਦਾ ਫਰੇਮ ਹਲਕਾ ਸੀ ਤੇ ਇਸ ਨੂੰ ਤੇਜ਼ ਗਤੀ ਨਾਲ ਚਲਾਇਆ ਜਾ ਸਕਦਾ ਸੀ। ਇਸ ਦੇ ਅਗਲੇ ਪਾਸੇ ਵੱਡੇ ਪਹੀਏ ਲੱਗੇ ਹੋਏ ਸੀ, ਲੇਕਿਨ ਇਸ ਨੂੰ ਜ਼ਿਆਦਾ ਚੜ੍ਹਾਈ ਤੇ ਉਤਰਾਈ ਵਾਲੇ ਰਸਤਿਆਂ ਵਿੱਚ ਚਲਾਉਣ ਵਿੱਚ ਬਹੁਤ ਦਿੱਕਤ ਹੁੰਦੀ ਸੀ। ਇਸ ਤੋਂ ਕੁਝ ਸਾਲਾਂ ਬਾਅਦ ਜੌਨ ਕੈਪਸ ਸਟਰੋਲੀ ਨੇ ਸੇਫਟੀ ਬਾਈਸਾਈਕਲ ਨਾਮ ਦਾ ਇੱਕ ਸਾਈਕਲ ਤਿਆਰ ਕੀਤਾ। ਉਹਨਾਂ ਦੀ ਇਸ ਸਾਈਕਲ ਦੇ ਪੈਡਲ ਪਿਛਲੇ ਟਾਇਰ ਨਾਲ ਜੁੜੇ ਹੋਏ ਸੀ ਤੇ ਹੈਂਡਲ ਨੂੰ ਆਪਣੀ ਜ਼ਰੂਰਤ ਦੇ ਹਿਸਾਬ ਨਾਲ ਮੋੜਿਆ ਜਾ ਸਕਦਾ ਸੀ। ਇਸ ਦਾ ਨਾਮ ਰੋਵਰ ਰੱਖਿਆ ਗਿਆ। ਇਹ ਸਾਈਕਲ ਵੀਹਵੀਂ ਸਦੀ ਦੀ ਸ਼ੁਰੂਆਤ ਵਿੱਚ ਲੋਕਾਂ ਨੂੰ ਬਹੁਤ ਪਸੰਦ ਆਇਆ। ਉੱਨੀ ਸੌ ਤੋਂ ਉੱਨੀ ਸੌ ਪੰਜਾਹ ਦੇ ਦਸ਼ਕ ਨੂੰ ਸਾਈਕਲ ਦਾ ਗੋਲਡ ਐਰਾ ਮੰਨਿਆ ਜਾਂਦਾ ਹੈ, ਕਿਉਂਕਿ ਉਦੋਂ ਤੱਕ ਸਾਈਕਲ ਲੋਕਾਂ ਦੇ ਆਉਣ ਜਾਣ ਦਾ ਪ੍ਰਮੁੱਖ ਸਾਧਨ ਬਣ ਗਿਆ ਸੀ। ਉੱਨੀ ਸੌ ਪੰਜਾਹ ਤੋਂ ਬਾਅਦ ਹਰ ਦੇਸ਼ ਵਿੱਚ ਸਾਈਕਲ ਦੇ ਨਵੇਂ-ਨਵੇਂ ਮਾਡਲ ਤਿਆਰ ਹੋਣ ਲੱਗ ਗਏ ਸੀ। ਦੋਸਤੋ, ਅਗਰ ਇਹ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਣਾ।